ਪ੍ਰਨੀਤ ਕੌਰ ਹੋਰਾਂ ਦੇ ਨਾਲ ਜੁੜਿਆ ਹੋਇਆ। ਉਹਨਾਂ ਨੇ ਕਾਂਗਰਸ ਦਾ ਪੱਲਾ ਛੱਡ ਦਿੱਤਾ ਹੈ ਤੇ ਭਾਰਤੀ ਜਨਤਾ ਪਾਰਟੀ ਦੇ ਵਿੱਚ ਚਲੇ ਗਏ ਨੇ। ਕੀ ਲੱਗਦਾ ਹੈ ਕਿ ਇਸ ਦਲ ਬਦਲੀ ਦੇ ਨਾਲ ਕਾਂਗਰਸ ਨੂੰ ਕੋਈ ਨੁਕਸਾਨ ਹੋਏਗਾ ਤੇ ਦੂਜੇ ਪਾਸੇ ਭਾਰਤੀ ਜਨਤਾ ਪਾਰਟੀ ਨੂੰ ਮਹਾਰਾਣੀ ਪ੍ਰਨੀਤ ਕੌਰ ਹੋਰਾਂ ਤੋਂ ਕੋਈ ਫਾਇਦਾ ਹੋਏਗਾ ਸਿਆਸੀ ਤੌਰ ਤੇ?
ਦੇਖੋ, ਮੈਂ ਸਮਝਦਾ ਕਿ ਤੁਸੀਂ ਕਿਉਂ ਮਜ਼ਾਕ ਕਰ ਰਹੇ ਹੋ ਸਵਾਲ ਪੁੱਛ ਕੇ। ਉਹ ਤਾਂ ਢਾਈ ਸਾਲ ਪਹਿਲਾਂ ਹੀ ਚਲੇ ਗਏ ਜਦੋਂ ਕੈਪਟਨ ਅਮਰਿੰਦਰ ਸਿੰਘ ਜੀ ਚਲੇ ਗਏ ਸੀਗੇ।
ਜੀ ਜੀ ਨਹੀਂ ਤੇ ਫਿਰ ਉਹਨਾਂ ਨੇ ਹੂੰ
ਉਹ ਤਾਂ ਕੁਰਸੀ ਉਹ ਤਾਂ ਕੁਰਸੀ ਨੂੰ ਜੱਫੀ ਪਾ ਕੇ ਬੈਠੇ ਸੀ, ਰਾਜ ਕੇ ਪੂਤ ਹੈਗੇ ਆ।
ਬਿਲਕੁਲ। ਜੇ ਪਿੰਕੀ ਸਾਹਿਬ, ਤੁਹਾਨੂੰ ਜੇਕਰ ਮੌਕਾ ਮਿਲਦਾ ਹੈ ਪਾਰਟੀ ਵਾਲੇ ਪਾਸਿਓਂ ਤਾਂ ਫਿਰ ਚੋਣ ਲੜੋਗੇ ਤੁਸੀਂ?
ਮੈਨੂੰ ਜਿੱਥੋਂ ਮਰਜ਼ੀ ਕਹਿਣ, ਮੈਂ ਪਾਰਟੀ ਦਾ ਸਿਪਾਹੀ ਹਾਂ। ਮੈਨੂੰ ਕਸ਼ਮੀਰ ਤੋਂ ਲੈ ਕੇ ਕੰਨਿਆ ਕੁਮਾਰੀ ਤੱਕ ਜਿੱਥੋਂ ਵੀ ਇਲੈਕਸ਼ਨ ਲੜਾਂ, ਮੈਂ ਹਮੇਸ਼ਾ ਤਿਆਰ ਬਰ ਤਿਆਰ ਰਹਿਣਾ।
ਜੀ, ਇਸ ਵਾਰ ਕਰਮਜੀਤ ਅਨਮੋਲ ਹੋਰਾਂ ਦੇ ਉੱਤੇ ਦਾਅ ਖੇਡਣ ਦੀ ਇੱਕ ਥਾਂ ਤੇ ਤਿਆਰੀ ਹੋ ਰਹੀ ਹੈ। ਤੁਹਾਨੂੰ ਕੀ ਲੱਗਦਾ ਹੈ ਕਿ ਜਿੱਥੇ ਇੱਕ ਪਾਸੇ ਮੰਤਰੀਆਂ ਦੇ ਚਿਹਰਿਆਂ ਨੂੰ ਉਤਾਰਿਆ ਜਾ ਰਿਹਾ ਤੇ ਦੂਜੇ ਪਾਸੇ ਹੁਣ ਕਰਮਜੀਤ ਅਨਮੋਲ ਹੋਰਾਂ ਨੂੰ ਉਤਾਰਿਆ ਗਿਆ ਤੇ ਦੋ ਤੁਸੀਂ ਦੱਸਿਆ ਕਿ ਤੁਹਾਡੇ ਹੀ ਕਿਸੇ ਵੇਲੇ ਦੇ ਸਾਥੀ ਰਹੇ ਜਿਹੜੇ ਕਾਂਗਰਸ ਛੱਡ ਕੇ ਆਮ ਆਦਮੀ ਪਾਰਟੀ 'ਚ ਗਏ ਸੀ, ਉਹਨਾਂ ਨੂੰ ਉਤਾਰਿਆ ਗਿਆ। ਤੁਹਾਨੂੰ ਲੱਗਦਾ ਜੇ ਮੰਤਰੀਆਂ ਤੋਂ ਇਲਾਵਾ ਆਪਾਂ ਗੱਲ ਕਰੀਏ ਤੇ ਜਿਹੜੇ ਤਿੰਨ ਚਿਹਰੇ ਨੇ, ਉਹ ਚਿਹਰਿਆਂ ਦਾ ਕੋਈ ਪੋਜ਼ਿਟਿਵ ਇੰਪੈਕਟ ਹੋਏਗਾ, ਲੋਕਾਂ ਦੇ ਉੱਤੇ ਅਸਰ ਪਏਗਾ?
ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਪੰਜਾਬ ਦੇ ਲੋਕ ਇਹ ਕਹਿੰਦੇ ਰਹੇ ਤੇਰਾਂ ਸਾਡੀਆਂ, ਜ਼ੀਰੋ ਇਹਨਾਂ ਦੀਆਂ,
ਜੀ,
ਇਹ ਨੇੜੇ ਵੀ ਨਹੀਂ ਕਿਤੇ ਰੁਕਣਗੇ। ਕੋਈ ਵੀ ਮੰਤਰੀ ਜਿਹੜਾ ਹੈਗਾ ਉਹ ਇਲੈਕਸ਼ਨ ਨਹੀਂ ਲੜਨਾ ਚਾਹੁੰਦਾ ਸੀਗਾ।
ਹੂੰ
ਪਹਿਲਾਂ ਧਾਰੀਵਾਲ ਸਾਹਿਬ ਦਾ ਮਹਿਕਮਾ ਬਦਲਿਆ ਗਿਆ, ਫਿਰ ਮੀਤ ਹੇਅਰ ਦਾ ਬਦਲਿਆ ਗਿਆ। ਉਹ ਅੰਡਰ ਪ੍ਰੈਸ਼ਰ ਜਿਹੜਾ ਇਲੈਕਸ਼ਨ ਲੜ ਰਹੇ ਨੇ।
ਅੱਛਾ ਜੀ।
ਉਹਨਾਂ ਅਗਰ ਤੁਸੀਂ ਇਲੈਕਸ਼ਨ ਨਹੀਂ ਲੜੋਗੇ ਤਾਂ ਤੁਹਾਨੂੰ ਫਿਰ ਇਸ ਤੋਂ ਵੀ ਦੂਰ ਕਰ ਦਿੱਤਾ ਜਾਏਗਾ।
ਅੱਜ ਆਮ ਆਦਮੀ ਪਾਰਟੀ ਦੇ ਵੱਲੋਂ ਲੋਕ ਸਭਾ ਚੋਣਾਂ ਦੇ ਲਈ ਆਪਣੇ ਉਮੀਦਵਾਰਾਂ ਦੀ ਪਹਿਲੀ ਸੂਚੀ ਜਾਰੀ ਕਰ ਦਿੱਤੀ ਗਈ ਹੈ, ਜਿਸ ਦੇ ਵਿੱਚ ਕੁੱਲ ਅੱਠ ਉਮੀਦਵਾਰਾਂ ਦੇ ਨਾਮ ਸਾਹਮਣੇ ਆਏ ਨੇ, ਜਿਨ੍ਹਾਂ ਦੇ ਵਿੱਚੋਂ ਪੰਜ ਕੈਬਨਿਟ ਮੰਤਰੀ ਨੇ, ਇੱਕ ਪੰਜਾਬੀ ਫਿਲਮਾਂ ਦੇ ਅਦਾਕਾਰ ਨੇ ਤੇ ਦੋ ਉਹ ਵਿਧਾਇਕ ਨੇ ਜਿਹੜੇ ਕਿਸੇ ਵੇਲੇ ਕਾਂਗਰਸ ਦੇ ਸੰਗੀ ਸਾਥੀ ਹੁੰਦੇ ਸੀ, ਪਰ ਅੱਜ ਕੱਲ੍ਹ ਉਹਨਾਂ ਦਾ ਮੇਲ-ਜੋਲ ਆਮ ਆਦਮੀ ਪਾਰਟੀ ਦੇ ਨਾਲ। ਅਤੇ ਇਸ ਤਰੀਕੇ ਦੇ ਨਾਲ ਜਦੋਂ ਸੂਚੀ ਜਾਰੀ ਕੀਤੀ ਗਈ ਤਾਂ ਬਾਕੀ ਸਾਰੀਆਂ ਸਿਆਸੀ ਪਾਰਟੀਆਂ ਦੇ ਵੱਲੋਂ ਵੀ ਆਪੋ ਆਪਣੀਆਂ ਤਿਆਰੀਆਂ ਖਿੱਚ ਲਈਆਂ ਗਈਆਂ ਨੇ। ਹੁਣ ਇਸ ਤੋਂ ਬਾਅਦ ਦੇ ਵਿੱਚ ਵੇਖਣਾ ਬਣਦਾ ਹੈ ਕਿ ਕਿਹੜੀ ਪਾਰਟੀ ਦੂਸਰੇ ਨੰਬਰ ਦੇ ਉੱਤੇ ਆਪਣੀ ਸੂਚੀ ਹੈ ਉਹ ਜਾਰੀ ਕਰਦੀ ਹੈ। ਹਾਲਾਂਕਿ ਬੀਤੇ ਦਿਨ ਇੱਕ ਸਰਵੇ ਸਾਹਮਣੇ ਆਇਆ, ਨਿੱਜੀ ਚੈਨਲ ਦੇ ਵੱਲੋਂ ਕੀਤਾ ਗਿਆ ਸੀ, ਜਿਸ ਦੇ ਵਿੱਚ ਕਾਂਗਰਸ ਨੂੰ ਬਹੁਮਤ ਮਿਲਦਾ ਦਿਖਾਈ ਦੇ ਰਿਹਾ ਤੇ ਆਮ ਆਦਮੀ ਪਾਰਟੀ ਦੇ ਲਈ ਕਿਤੇ ਨਾ ਕਿਤੇ ਇਹ ਜਿਹੜੀ ਡਗਰ ਹੈ, ਸਿਆਸੀ ਡਗਰ ਹੈ ਲੋਕ ਸਭਾ ਚੋਣਾਂ ਦੀ, ਇਹ ਮੁਸ਼ਕਲ ਹੁੰਦੀ ਜਾਪ ਰਹੀ ਹੈ। ਤੇ ਹੁਣ ਪੂਰੇ ਇਸੇ ਘਟਨਾਕ੍ਰਮ ਨੂੰ, ਇਸੇ ਗੱਲਬਾਤ ਨੂੰ ਲੈ ਕੇ ਅਸੀਂ ਕਾਂਗਰਸ ਦੇ ਸਾਬਕਾ MLA ਪਰਮਿੰਦਰ ਸਿੰਘ ਪਿੰਕੀ ਹੋਰਾਂ ਦੇ ਨਾਲ ਖਾਸ ਗੱਲਬਾਤ ਕੀਤੀ ਹੈ ਤੇ ਉਹਨਾਂ ਨੇ ਸਵਾਲਾਂ ਦੇ ਕਿਸ ਤਰੀਕੇ ਦੇ ਜਵਾਬ ਦਿੱਤੇ ਆ, ਆਓ ਤੁਹਾਨੂੰ ਸੁਣਾ ਦਿੰਨੇ ਆ।
ਸੋ ਫਿਰੋਜ਼ਪੁਰ ਤੋਂ ਕਾਂਗਰਸ ਦੇ ਸਾਬਕਾ ਵਿਧਾਇਕ ਪਰਮਿੰਦਰ ਸਿੰਘ ਪਿੰਕੀ ਇਸ ਵੇਲੇ ਸਾਡੇ ਨਾਲ ਫੋਨ ਲਾਈਨ ਦੇ ਉੱਤੇ ਮੌਜੂਦ ਨੇ, ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਪਰਮਿੰਦਰ ਸਿੰਘ ਜੀ, ਬਹੁਤ-ਬਹੁਤ ਸਵਾਗਤ ਹੈ ਜੀ Sky News Punjab ਤੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜੀ ਜਨਾਬ, ਵੱਡਾ ਸਵਾਲ ਇਹੀ ਹੈ ਕਿ ਆਮ ਆਦਮੀ ਪਾਰਟੀ ਨੇ ਆਪਣੀ ਪਹਿਲੀ ਲਿਸਟ ਜਾਰੀ ਕਰ ਦਿੱਤੀ ਹੈ ਜੀ, ਜਿਹਦੇ 'ਚ ਪੰਜ ਕੈਬਨਿਟ ਮੰਤਰੀਆਂ ਨੂੰ ਉਮੀਦਵਾਰ ਬਣਾਇਆ ਗਿਆ ਜੀ ਤੇ ਉਸ ਤੋਂ ਇਲਾਵਾ ਤਿੰਨ ਨਾਮ ਹੋਰ ਨੇ। ਤੁਹਾਡਾ ਕੀ ਕਹਿਣਾ, ਕੀ ਪ੍ਰਤੀਕਿਰਿਆ ਤੁਹਾਡੀ ਇਸ ਸੂਚੀ ਦੇ ਉੱਤੇ?
ਦੇਖੋ, ਗੱਲ ਇਹ ਹੈ ਕਿ ਆਮ ਆਦਮੀ ਪਾਰਟੀ ਨੇ ਆਪਦੇ ਅੱਠ ਨਾਮ ਜਿਹੜੇ ਆ ਜਨਤਕ ਕਰ ਦਿੱਤੇ ਨੇ, ਪਰ ਪੰਜਾਬ ਦੇ ਲੋਕਾਂ ਨੇ ਇਹਨਾਂ ਨੂੰ ਰਿਜੈਕਟ ਕਰ ਦਿੱਤਾ ਹੈ।
ਜੀ।
ਕੋਈ ਵੀ ਮੰਤਰੀ ਜਿਹੜਾ ਹੈਗਾ ਉਹ ਇਲੈਕਸ਼ਨ ਨਹੀਂ ਲੜਨਾ ਚਾਹੁੰਦਾ ਸੀਗਾ।
ਹੂੰ।
ਪਹਿਲਾਂ ਧਾਰੀਵਾਲ ਸਾਹਿਬ ਦਾ ਮਹਿਕਮਾ ਬਦਲਿਆ ਗਿਆ, ਫਿਰ ਮੀਤ ਹੇਅਰ ਦਾ ਬਦਲਿਆ ਗਿਆ, ਉਹ ਅੰਡਰ ਪ੍ਰੈਸ਼ਰ ਜਿਹੜਾ ਇਲੈਕਸ਼ਨ ਲੜ ਰਹੇ ਨੇ।
ਅੱਛਾ ਜੀ।
ਉਹਨਾਂ ਅਗਰ ਤੁਸੀਂ ਇਲੈਕਸ਼ਨ ਨਹੀਂ ਲੜੋਗੇ ਤਾਂ ਤੁਹਾਨੂੰ ਫਿਰ ਇਸ ਤੋਂ ਵੀ ਦੂਰ ਕਰ ਦਿੱਤਾ ਜਾਏਗਾ। ਇਸ ਕਰਕੇ ਮੈਂ ਸਮਝਦਾ ਹਾਂ ਕਿ ਇਹਨਾਂ ਨੂੰ ਕੋਈ ਬੰਦਾ ਨਹੀਂ ਮਿਲ ਰਿਹਾ। ਦੋ ਬੰਦੇ ਉਹਦੇ ਵਿੱਚੋਂ ਰਿੰਕੂ ਜੀ ਤੇ ਜੀਪੀ ਜੀ ਸਾਡੇ ਹੈਗੇ ਆ, ਇਹਨਾਂ ਕੋਲ ਕੋਈ ਬੰਦਾ ਹੀ ਨਹੀਂ, ਲੋਕ ਇਹਨਾਂ ਨੂੰ ਰਿਜੈਕਟ ਕਰ ਰਹੇ ਆ।
ਜੀ।
ਜਿਹੜਾ ਸਾਡਾ ਸਰਵੇ ਆਇਆ ਹੈਗਾ, ਇਹ ਤੁਸੀਂ ਦੇਖਿਆ ਹੋਊਗਾ, ਨੈਸ਼ਨਲ ਲੈਵਲ ਤੇ ਸਰਵੇ ਆਇਆ ਹੋਊਗਾ, ਉਸ ਨੈਸ਼ਨਲ ਲੈਵਲ ਦੇ ਸਰਵੇ ਕਹਿ ਰਿਹਾ ਹੈ ਕਿ ਕਾਂਗਰਸ ਨੂੰ ਸੱਤ, ਮੈਂ ਸੱਤ ਨਹੀਂ ਗੱਲ ਕਰਦਾ, ਜਿਹੜੀ ਇਹ ਗੱਲ ਕਰਦੇ ਸੀਗੇ ਜ਼ੀਰੋ ਤੇਰਾਂ, ਹੁਣ ਲੋਕਾਂ ਨੇ ਦੱਸ ਦਿੱਤਾ ਕਿ ਇਹਨਾਂ ਦੇ ਜ਼ੀਰੋ ਸਾਡੀਆਂ ਤੇਰਾਂ, ਕਿਉਂਕਿ ਸਾਡਾ ਸਾਡਾ ਵਰਕਰ ਬੜਾ ਤਕੜਾ ਹੈਗਾ।
ਜੀ ਜੀ।
ਇਹ ਜੋ ਕੁਝ ਵੀ ਕੀਤਾ ਲੜਾਈ ਸਾਡੇ ਕਾਂਗਰਸ ਦੇ ਵਰਕਰ ਨੇ ਕੀਤੀ ਹੈ, ਇੱਥੇ ਤੱਕ ਲੈ ਕੇ ਆਉਣ ਦਾ ਪਾਰਟੀ ਨੂੰ ਕਾਂਗਰਸ ਦੇ ਵਰਕਰ ਨੂੰ ਇਹਦਾ ਸਾਰਾ ਸ਼੍ਰੇਅ ਜਾਂਦਾ ਹੈਗਾ ਜੀ।
ਜੀ।
ਇਹ ਕਾਂਗਰਸ ਦਾ ਵਰਕਰ ਬੜਾ ਤਕੜਾ ਹੈਗਾ, ਕਾਂਗਰਸ ਦੇ ਵਰਕਰ ਨੇ ਦਿਖਾ ਦਿੱਤਾ
ਤੇ ਜੀ ਬਿਲਕੁਲ
ਕਿ ਅਸੀਂ ਤੇਰਾਂ ਵੀ ਜਿੱਤ ਸਕਦੇ ਹਾਂ।
ਜੀ। ਤੇ ਇਸ ਵਾਰ ਕਰਮਜੀਤ ਅਨਮੋਲ ਹੋਰਾਂ ਦੇ ਉੱਤੇ ਦਾਅ ਖੇਡਣ ਦੀ ਇੱਕ ਥਾਂ ਤੇ ਤਿਆਰੀ ਹੋ ਰਹੀ ਹੈ। ਤੁਹਾਨੂੰ ਕੀ ਲੱਗਦਾ ਹੈ ਕਿ ਜਿੱਥੇ ਇੱਕ ਪਾਸੇ ਮੰਤਰੀਆਂ ਦੇ ਚਿਹਰਿਆਂ ਨੂੰ ਉਤਾਰਿਆ ਜਾ ਰਿਹਾ ਤੇ ਦੂਜੇ ਪਾਸੇ ਹੁਣ ਕਰਮਜੀਤ ਅਨਮੋਲ ਹੋਰਾਂ ਨੂੰ ਉਤਾਰਿਆ ਗਿਆ, ਤੇ ਦੋ ਤੁਸੀਂ ਦੱਸਿਆ ਕਿ ਤੁਹਾਡੇ ਹੀ ਕਿਸੇ ਵੇਲੇ ਦੇ ਸਾਥੀ ਰਹੇ ਜਿਹੜੇ ਕਾਂਗਰਸ ਛੱਡ ਕੇ ਆਮ ਆਦਮੀ ਪਾਰਟੀ 'ਚ ਗਏ ਸੀ, ਉਹਨਾਂ ਨੂੰ ਉਤਾਰਿਆ ਗਿਆ, ਤੁਹਾਨੂੰ ਲੱਗਦਾ ਜੇ ਮੰਤਰੀਆਂ ਤੋਂ ਇਲਾਵਾ ਆਪਾਂ ਗੱਲ ਕਰੀਏ ਤੇ ਜਿਹੜੇ ਤਿੰਨ ਚਿਹਰੇ ਨੇ ਉਹ ਚਿਹਰਿਆਂ ਦਾ ਕੋਈ ਪੋਜ਼ਿਟਿਵ ਇੰਪੈਕਟ ਹੋਏਗਾ, ਲੋਕਾਂ ਦੇ ਉੱਤੇ ਅਸਰ ਪਏਗਾ?
ਦੇਖੋ, ਉਹਦਾ ਸਰਵੇ ਨਹੀਂ ਦੱਸ ਦਿੱਤਾ, ਸਰਵੇ ਕਹਿ ਹੈਗਾ ਅੱਜ ਜਿੱਥੇ ਤੇਰਾਂ ਜ਼ੀਰੋ ਦੀ ਗੱਲ ਕਹਿ ਰਹੇ ਸੀਗੇ, ਉਹ ਸੱਤ ਦੀ ਗੱਲ ਕਰ ਰਹੇ, ਇੱਕ ਇਹਨਾਂ ਨੂੰ ਕਹਿ ਰਿਹਾ।
ਜੀ। ਹੂੰ
ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਪੰਜਾਬ ਦੇ ਲੋਕ ਇਹ ਕਹਿੰਦੇ ਰਹੇ ਤੇਰਾਂ ਸਾਡੀਆਂ ਜ਼ੀਰੋ ਇਹਨਾਂ ਦੀਆਂ,
ਜੀ,
ਇਹ ਨੇੜੇ ਵੀ ਨਹੀਂ ਕਿਤੇ ਰੁਕਣਗੇ।
ਓਕੇ। ਤੇ ਇੱਕ ਹੁਣ ਪਿੰਕੀ ਸਾਹਿਬ, ਨਵਜੋਤ ਸਿੰਘ ਸਿੱਧੂ ਹੋਰਾਂ ਦਾ ਬੜਾ ਚਰਚਾ ਚੱਲ ਰਿਹਾ ਹੈ। ਨਵਜੋਤ ਸਿੰਘ ਸਿੱਧੂ ਹੋਰੀ ਇਹ ਸੋਸ਼ਲ ਮੀਡੀਆ ਦੇ ਉੱਤੇ ਇੱਕ ਵੀਡੀਓ ਚੱਲ ਰਹੀ ਹੈ ਜਿਹਦੇ ਚ ਆਖ ਰਹੇ ਨੇ ਕਿ ਮੈਂ ਚੋਣ ਨਹੀਂ ਲੜਾਂਗਾ। ਇਸ ਇਸ ਬਿਆਨ ਦੇ ਨਾਲ ਤੁਹਾਡੀ ਇਹਦੇ ਤੇ ਕੀ ਪ੍ਰਤੀਕਿਰਿਆ, ਕੀ ਲੱਗਦਾ ਇਹ ਗੱਲ ਦੇ ਵਿੱਚ?
ਦੇਖੋ, ਸਾਡੇ ਵਰਕਰਾਂ ਨੇ ਇੱਕ ਚੀਜ਼ ਜਿਹੜੀ ਹੈ ਸਾਬਤ ਕਰ ਦਿੱਤੀ ਹੈ ਕਿ ਕਾਂਗਰਸ ਪਾਰਟੀ ਨੂੰ ਖੜਾ ਕਰ ਦਿੱਤਾ।
ਜੀ।
ਅੱਜ ਕਾਂਗਰਸ ਦਾ ਜਿਹੜਾ ਸਰਵੇ ਆ ਰਿਹਾ ਹੈ ਸੱਤ ਦਾ,
ਹੂੰ
ਇਹ ਕਾਂਗਰਸ ਪਾਰਟੀ ਦੇ ਵਰਕਰਾਂ ਦੇ ਕਾਰਨ ਹੀ ਆ ਰਿਹਾ ਹੈ।
ਬਿਲਕੁਲ।
ਇਹ ਤੇਰਾਂ ਵੀ ਹੋ ਸਕਦੀਆਂ ਨੇ। ਇਸ ਕਰਕੇ ਮੈਂ ਸਮਝਦਾ ਕਿ ਹਰ ਲੀਡਰ ਨੂੰ ਜਿਹੜਾ ਇਲੈਕਸ਼ਨ ਲੜਨਾ ਚਾਹੀਦਾ ਹੈ।
ਅੱਛਾ ਜੀ। ਹੂੰ
ਅੱਜ ਲੀਡਰਾਂ ਨੂੰ ਸਾਡੇ ਵਰਕਰਾਂ ਦੇ ਨਾਲ ਖੜਾ ਹੋਣਾ ਚਾਹੀਦਾ ਹੈ, ਚਾਹੇ ਉਹ ਨਵਜੋਤ ਸਿੰਘ ਸਿੱਧੂ ਹੋਣ, ਇਹ ਪਤਾ ਨਹੀਂ ਮੈਨੂੰ ਨਵਜੋਤ ਸਿੰਘ ਸਿੱਧੂ ਇਹੋ ਜਿਹੇ ਬੰਦੇ ਨਹੀਂ ਕਹਿਣ ਮੈਂ ਇਲੈਕਸ਼ਨ ਨਹੀਂ ਲੜਨਾ, ਚਾਹੇ ਨਵਜੋਤ ਸਿੰਘ ਸਿੱਧੂ ਹੋਣ, ਚਾਹੇ ਪ੍ਰਤਾਪ ਬਾਜਵਾ ਹੋਣ, ਚਾਹੇ ਰਾਜਾ ਵੜਿੰਗ ਹੋਣ, ਚਾਹੇ ਆਪਣਾ ਚੰਨੀ ਜੀ ਹੋਣ ਜਾਂ ਸੁਖਜਿੰਦਰ ਰੰਧਾਵਾ ਹੋਣ।
ਜੀ। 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 ਹੂੰ
ਅਗਰ ਪਾਰਟੀ ਕਹਿੰਦੀ ਹੈ ਤਾਂ ਸਾਨੂੰ ਸਭ ਨੂੰ ਇਲੈਕਸ਼ਨ ਲੜਨਾ ਚਾਹੀਦਾ, ਕਿਉਂਕਿ ਤੇਰਾਂ ਦੀਆਂ ਤੇਰਾਂ ਵੀ ਆ ਸਕਦੀਆਂ ਨੇ,
ਜੀ ਜੀ ਬਿਲਕੁਲ।
ਇਹਦੇ 'ਚ ਕੋਈ ਐਸੀ ਗੱਲ ਨਹੀਂ।
ਜੇ ਪਿੰਕੀ ਸਾਹਿਬ, ਤੁਹਾਨੂੰ ਜੇਕਰ ਮੌਕਾ ਮਿਲਦਾ ਹੈ ਪਾਰਟੀ ਵਾਲੇ ਪਾਸਿਓਂ ਤਾਂ ਫਿਰ ਚੋਣ ਲੜੋਗੇ ਤੁਸੀਂ?
ਮੈਨੂੰ ਜਿੱਥੋਂ ਮਰਜ਼ੀ ਕਹਿਣ, ਮੈਂ ਪਾਰਟੀ ਦਾ ਸਿਪਾਹੀ ਹਾਂ। ਮੈਨੂੰ ਕਸ਼ਮੀਰ ਤੋਂ ਲੈ ਕੰਨਿਆ ਕੁਮਾਰੀ ਤੱਕ ਜਿੱਥੋਂ ਵੀ ਇਲੈਕਸ਼ਨ ਲੜਾਂ, ਮੈਂ ਹਮੇਸ਼ਾ ਤਿਆਰ ਬਰ ਤਿਆਰ ਰਹਿਣਾ।
ਜੀ, ਹੂੰ
ਮੈਨੂੰ ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਇਲੈਕਸ਼ਨ 'ਚ ਜਿੱਤ ਹਾਰ ਨਹੀਂ ਹੁੰਦੀ, ਕੋਈ ਬੰਦਾ ਅੱਗੇ ਨਿਕਲ ਜਾਂਦਾ, ਕੋਈ ਪਿੱਛੇ ਰਹਿ ਜਾਂਦਾ ਥੋੜਾ ਜਿਹਾ।
ਜੀ ਬਿਲਕੁਲ।
ਜੇ ਕੋਈ ਪਿੱਛੇ ਰਹਿ ਗਿਆ ਤਾਂ ਅਗਲੀ ਵਾਰ ਨੂੰ ਅੱਗੇ ਆ ਜਾਏਗਾ।
ਹੂੰ
ਇਸ ਕਰਕੇ ਇਲੈਕਸ਼ਨ ਜਿਹੜਾ ਹੈਗਾ, ਸਾਡੀ ਲੀਡਰਸ਼ਿਪ ਕੁਆਲਿਟੀਜ਼ ਉਦੋਂ ਪਤਾ ਲੱਗਦੀਆਂ ਕਿ ਜਦੋਂ ਵਰਕਰਾਂ ਨੂੰ ਜ਼ਰੂਰਤ ਹੋਵੇ।
ਜੀ।
ਵਰਕਰ ਸਾਡੇ ਖੜੇ ਹੁੰਦੇ ਆ, ਸਾਨੂੰ ਉਹਨਾਂ ਦੇ ਨਾਲ ਖੜੇ ਹੋਣਾ ਚਾਹੀਦਾ।
ਬਿਲਕੁਲ।
ਮੇਰੇ ਖੂਨ ਦਾ ਤੁਪਕਾ ਤੁਪਕਾ ਕਾਂਗਰਸ ਵਰਕਰਾਂ ਦੇ ਵਾਸਤੇ ਹੈਗਾ, ਜਿਹੜਾ ਮੇਰਾ ਇੰਨਾ ਪਿਆਰ ਤੇ ਸਤਿਕਾਰ ਕਰਦੇ ਨੇ।
ਜੀ।
ਕਿਉਂਕਿ ਅੱਜ ਪਤਾ ਲੱਗ ਗਿਆ, ਮੈਂ ਫਿਰ ਵਾਰ-ਵਾਰ ਕਹਿਣਾ ਹੈ ਕਿ ਇਹ ਜਿਹੜਾ ਨੈਸ਼ਨਲ ਸਰਵੇ ਹੈ, ਉਹਨੇ ਦੱਸ ਦਿੱਤਾ ਵੀ ਕਿਤੇ ਵੀ ਨਹੀਂ ਖੜੇ ਹੋ ਰਹੇ।
ਹੂੰ
ਇਸ ਕਰਕੇ ਜਿਹੜੀਆਂ ਵੋਟਾਂ ਪਾਣੀਆਂ ਪੰਜਾਬ ਦੇ ਲੋਕਾਂ ਨੇ ਪਾਣੀਆਂ, ਪੰਜਾਬ ਦੇ ਆਵਾਮ ਦੀ ਆਵਾਜ਼ ਹੈ।
ਬਿਲਕੁਲ। ਜੀ
ਹੁਣ ਤੁਸੀਂ ਦੇਖ ਲਓ ਕਿ ਜਿਹੜਾ ਪੰਜਾਬ ਦੀ ਆਵਾਜ਼ ਲੋਕ ਕੀ ਕਹਿੰਦੇ ਨੇ।
ਜੀ। ਤੇ ਇੱਥੇ ਇੱਥੇ ਪਰਮਿੰਦਰ ਸਿੰਘ ਜੀ ਇੱਕ ਹੋਰ ਸਵਾਲ ਹੈ ਮਹਾਰਾਣੀ ਪ੍ਰਨੀਤ ਕੌਰ ਹੋਰਾਂ ਦੇ ਨਾਲ ਜੁੜਿਆ ਹੋਇਆ। ਉਹਨਾਂ ਨੇ ਕਾਂਗਰਸ ਦਾ ਪੱਲਾ ਛੱਡ ਦਿੱਤਾ ਹੈ ਤੇ ਭਾਰਤੀ ਜਨਤਾ ਪਾਰਟੀ ਦੇ ਵਿੱਚ ਚਲੇ ਗਏ ਨੇ। ਕੀ ਲੱਗਦਾ ਹੈ ਕਿ ਇਸ ਦਲ ਬਦਲੀ ਦੇ ਨਾਲ ਕਾਂਗਰਸ ਨੂੰ ਕੋਈ ਨੁਕਸਾਨ ਹੋਏਗਾ ਤੇ ਦੂਜੇ ਪਾਸੇ ਭਾਰਤੀ ਜਨਤਾ ਪਾਰਟੀ ਨੂੰ ਮਹਾਰਾਣੀ ਪ੍ਰਨੀਤ ਕੌਰ ਹੋਰਾਂ ਤੋਂ ਕੋਈ ਫਾਇਦਾ ਹੋਏਗਾ ਸਿਆਸੀ ਤੌਰ ਤੇ?
ਦੇਖੋ, ਮੈਂ ਸਮਝਦਾ ਕਿ ਤੁਸੀਂ ਕਿਉਂ ਮਜ਼ਾਕ ਕਰ ਰਹੇ ਹੋ ਸਵਾਲ ਪੁੱਛ ਕੇ। ਉਹ ਤਾਂ ਢਾਈ ਸਾਲ ਪਹਿਲਾਂ ਹੀ ਚਲੇ ਗਏ ਜਦੋਂ ਕੈਪਟਨ ਅਮਰਿੰਦਰ ਸਿੰਘ ਜੀ ਚਲੇ ਗਏ ਸੀਗੇ।
ਜੀ ਜੀ ਨਹੀਂ ਤੇ ਫਿਰ ਉਹਨਾਂ ਨੇ ਹੂੰ
ਉਹ ਤਾਂ ਕੁਰਸੀ ਉਹ ਤਾਂ ਕੁਰਸੀ ਨੂੰ ਜੱਫੀ ਪਾ ਕੇ ਬੈਠੇ ਸੀ, ਰਾਜ ਕੇ ਪੂਤ ਹੈਗੇ ਆ।
ਅੱਛਾ ਜੀ।
ਉਹ ਤਾਂ ਆਪਣੀ ਸੀਟ ਨੂੰ ਬਚਾ ਰਹੇ ਸੀ। ਜੇ ਉਹਨਾਂ ਦੇ ਵਿੱਚ ਇੰਨਾ ਦਮ ਹੁੰਦਾ ਜਾਂ ਹੁੰਦਾ ਤੇ ਉਦੋਂ ਹੀ ਕਹਿੰਦੇ ਕਿ ਮੈਂ ਰਿਜ਼ਾਈਨ ਕਰਤਾ, ਮੈਂ ਇਲੈਕਸ਼ਨ ਲੜੂੰਗੀ ਪਟਿਆਲੇ ਤੋਂ।
ਹੂੰ
ਸਮਝਦੇ ਨੇ, ਸੂਰਾ ਸੋ ਪਹਿਚਾਨੀਏ ਜੋ ਲੜੇ ਦੀਨ ਕੇ ਹੇਠ, ਪੁਰਜਾ ਪੁਰਜਾ ਕੱਟ ਮਰੇ ਕਬੂ ਨਾ ਛੋੜੇ ਖੇਤ।
ਜੀ ਹੂੰ
ਲੋਕ ਸਾਨੂੰ ਲੈ ਕੇ ਆਉਂਦੇ ਆ ਕਾਹਦੇ ਵਾਸਤੇ? ਸੇਵਾ ਵਾਸਤੇ, ਨਾ ਕਿ ਕੁਰਸੀਆਂ ਵਾਸਤੇ।
ਜੀ ਬਿਲਕੁਲ।
ਅਸੀਂ ਪੰਜ ਸਾਲ ਵਾਸਤੇ ਲੋਕਾਂ ਦੀ ਸੇਵਾ ਕਰਨੀ ਹੁੰਦੀ ਹੈ। ਉਹ ਤਾਂ ਕੁਰਸੀ ਬਚਾ ਕੇ ਬੈਠੇ ਹੋਏ ਸੀਗੇ।
ਜੀ ਬਿਲਕੁਲ।
ਜਦੋਂ ਉਹਨਾਂ ਦੇ ਕੈਪਟਨ ਅਮਰਿੰਦਰ ਸਿੰਘ ਜੀ, ਉਹਨਾਂ ਦੇ ਪਤੀ ਜਿਹੜੇ ਸੀ ਛੱਡ ਗਏ ਸੀ, ਉਹਨਾਂ ਨੇ ਉਦੋਂ ਹੀ ਛੱਡ ਦਿੱਤੀ ਸੀ। ਉਹ ਕਿਸੇ ਕਾਂਗਰਸ ਪਾਰਟੀ ਕਿਸੇ ਕਿਸੇ ਕਾਂਗਰਸ ਪਾਰਟੀ ਦੀ ਮੀਟਿੰਗ 'ਚ ਨਹੀਂ ਆਉਂਦੇ ਸੀ।
ਅੱਛਾ ਜੀ। ਹੂੰ
ਉਹਨਾਂ ਨੇ ਤਾਂ ਕੁਰਸੀ ਨੂੰ ਜੱਫਾ ਪਾਇਆ ਹੋਇਆ ਸੀ। ਜਿਹੜਾ ਗਰੀਬ ਆਦਮੀ ਹੁੰਦਾ ਨਾ, ਉਹ ਹਮੇਸ਼ਾ ਦਿਲ ਦੇ ਨਾਲ ਲੜਾਈ ਲੜਦਾ। ਅਮੀਰ ਆਦਮੀ ਤਾਂ ਐਵੇਂ ਕੁਰਸੀ ਨੂੰ ਜੱਫਾ ਪਾ ਕੇ ਰੱਖਦਾ ਹੈ, ਉਹ ਤਾਂ ਰਾਜ ਦੇ ਪੂਤ ਹੈ।
ਜੀ।
ਇਹ ਤਾਂ ਲੋਕ ਦੱਸਣਗੇ। ਤੁਸੀਂ ਗੱਲ ਕਰਦੇ ਕਿ ਬੀਜੇਪੀ ਨੂੰ ਉਹਨਾਂ ਨਾਲ ਕੋਈ ਫਾਇਦਾ ਹੋਏਗਾ, ਨਹੀਂ ਹੋਏਗਾ, ਇਹ ਇੱਥੋਂ ਹੀ ਪਤਾ ਲੱਗ ਰਿਹਾ ਕਿ ਉਹਨਾਂ ਨੇ ਢਾਈ ਸਾਲ ਕੁਰਸੀ ਨਹੀਂ ਛੱਡੀ।
ਹੂੰ
ਉਹ ਡਰ ਰਹੇ ਸੀ, ਘਬਰਾ ਰਹੇ ਸੀ,
ਜੀ
ਇਸ ਕਰਕੇ ਕੁਰਸੀ ਨਹੀਂ ਛੱਡੀ। ਜੇ ਇਲੈਕਸ਼ਨ ਹੁੰਦਾ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਂਦਾ ਦੋ ਸਾਲ ਪਹਿਲਾਂ ਹੀ।
ਬਿਲਕੁਲ ਜੀ, ਇਹ ਵੀ ਹੈ
ਜੀ।
ਜੀ। ਸੋ ਬਹੁਤ ਬਹੁਤ ਧੰਨਵਾਦ ਪਰਮਿੰਦਰ ਸਿੰਘ ਪਿੰਕੀ ਜੀ ਸਾਡੇ ਨਾਲ ਗੱਲਬਾਤ ਕਰਨ ਦੇ ਲਈ ਜੀ।
ਧੰਨਵਾਦ ਜੀ, ਧੰਨਵਾਦ ਜੀ।